ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD813 ਵਿੱਚ ਸਭ ਦਾ welcome. ਅੱਜ ਦੇ ਵੀਡੀਓ ਵਿੱਚ ਤੁਹਾਨੂੰ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਵਿਖੇ ਅੱਡੋ ਅੱਡ ਵੈਰਾਈਟੀਆਂ ਦੇ ਫੁੱਲ ਦਿਖਾਵਾਂਗੇ। ਬਹੁਤ ਹੀ ਸੋਹਣੇ ਸੋਹਣੇ ਅਤੇ ਖੁਸ਼ਬੂਦਾਰ ਫੁੱਲ ਦੇਖ ਸਕਦੇ ਹੋ ਤੁਸੀਂ। ਇਹ ਆ ਜੀ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਰੋਪੜ। ਇਹ ਦੇਖੋ Mausmi Phul, ਬਹੁਤ ਹੀ ਸੁੰਦਰ, ਬਹੁਤ ਹੀ ਖੁਸ਼ਬੂਦਾਰ, ਅੱਡੋ ਅੱਡ ਵੈਰਾਈਟੀਆਂ ਦੇ ਫੁੱਲ ਮਿਲਣਗੇ ਤੁਹਾਨੂੰ। ਇਹ ਦੇਖ ਸਕਦੇ ਹੋ ਤੁਸੀਂ ਟਿੱਬੀ ਸਾਹਿਬ ਰੋਪੜ ਵਿਖੇ ਵੱਖ-ਵੱਖ ਕਿਸਮ ਦੇ ਬਹੁਤ ਹੀ ਸੋਹਣੇ ਔਰ ਖੁਸ਼ਬੂਦਾਰ ਫੁੱਲ। ਇਹ ਦੇਖੋ ਇਹਨਾਂ ਦੀਆਂ ਵੈਰਾਈਟੀਆਂ। ਇਹ ਨੇ ਜੀ Mausmi Phul. ਇਹ ਹੈ ਜੀ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਸਾਹਿਬ, ਜੋ ਕਿ ਟਿੱਬੀ ਸਾਹਿਬ ਦੇ ਨਾਮ ਨਾਲ ਮਸ਼ਹੂਰ ਆ। ਗੁਰਦੁਆਰਾ ਸਾਹਿਬ ਵਿਖੇ ਵੱਖ-ਵੱਖ ਕਿਸਮ ਦੇ ਬਹੁਤ ਹੀ ਸੋਹਣੇ ਸੋਹਣੇ Mausmi Phul ਲੱਗੇ ਹੋਏ ਨੇ। ਇਹ ਦੇਖ ਸਕਦੇ ਹੋ ਤੁਸੀਂ, ਕਈ ਵੈਰਾਈਟੀਆਂ ਦੇ ਫੁੱਲ ਗੁਰਦੁਆਰਾ ਸਾਹਿਬ ਵਿੱਚ ਲੱਗੇ ਹੋਏ ਨੇ। ਬਹੁਤ ਹੀ ਖੁਸ਼ਬੂਦਾਰ ਫੁੱਲ ਮਹਿਕਾਂ ਬਖੇਰ ਰਹੇ ਨੇ। ਪੂਰੀ ਮਹਿਕ ਆ ਰਹੀ ਹੈ ਫੁੱਲਾਂ ਦੀ। ਦੇਖੋ ਇਹਨਾਂ ਦੀ ਵੈਰਾਈਟੀ, ਇਹਨਾਂ ਦੇ ਰੰਗ। ਇਹ ਸਜਾਵਟ ਵਾਲੇ ਕਿੰਨੂ ਨੇ ਜੀ। ਪੱਤਝੜ ਹੋਈ ਪਈ ਹੈ, ਪੱਤੇ ਝੜ ਗਏ ਨੇ ਇਹਦੇ। ਇਹ ਦੇਖ ਸਕਦੇ ਹੋ ਤੁਸੀਂ ਅੱਡ ਅੱਡ ਕਿਸਮ ਦੇ ਫੁੱਲ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਰੋਪੜ ਵਿਖੇ। ਦੇਖੋ ਮੌਸਮੀ ਫੁੱਲਾਂ ਦੀਆਂ ਵੈਰਾਈਟੀਆਂ, ਬਹੁਤ ਹੀ ਖੁਸ਼ਬੂਦਾਰ ਫੁੱਲ। ਇਹ ਦੇਖੋ ਕੁਝ ਅਜੇ ਖਿੜੇ ਨਹੀਂ, ਪਰ ਫਿਰ ਵੀ ਪੌਦਿਆਂ ਦੇ ਵਿੱਚੋਂ ਖੁਸ਼ਬੂ ਆ ਰਹੀ ਹੈ। ਦੇਖੋ ਕੁਝ ਫੁੱਲ ਅਜੇ ਖਿੜਨੇ ਬਾਕੀ ਨੇ, ਪਰ ਪੌਦਿਆਂ ਦੇ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਆ।
ਇਹ ਤੁਸੀਂ ਦੇਖ ਰਹੇ ਹੋ ਜੀ ਗੁਰਦੁਆਰਾ ਹੈਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਰੋਪੜ ਵਿਖੇ ਫੁੱਲਾਂ ਦੀਆਂ ਅੱਡੋ ਅੱਡ ਕਿਸਮ ਦੀਆਂ ਮੌਸਮੀ ਵਰਾਇਟੀਆਂ। ਇਹ ਦੇਖੋ ਜੀ, ਬਹੁਤ ਹੀ ਸੁੰਦਰਤਾ ਵਧਾਉਂਦੇ ਨੇ ਗੁਰਦੁਆਰਾ ਸਾਹਿਬ ਦੀ। ਮਹਿਕਾਂ ਬਖੇਰ ਰਹੇ ਨੇ ਫੁੱਲ ਇਹ। ਇਹ ਤੁਹਾਨੂੰ ਦਿਖਾਏ ਜੀ ਗੁਰਦੁਆਰਾ ਹੈਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਰੋਪੜ ਵਿਖੇ ਮੌਸਮੀ ਫੁੱਲਾਂ ਦੀਆਂ ਵਰਾਇਟੀਆਂ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ।